ਵਿਜੀਲੈਂਸ ਬਿਊਰੋ ਨੇ ਅੱਜ ਸ਼ਨੀਵਾਰ ਨੂੰ ਪੰਜਾਬ ਦੇ ਪ੍ਰਮੁੱਖ ਰੀਅਲ ਅਸਟੇਟ ਕਾਰੋਬਾਰੀ ਤੇ ਸ਼੍ਰੋਮਣੀ akali dal ਦੇ ਸਾਬਕਾ ਆਗੂ ਰਣਜੀਤ ਸਿੰਘ ਗਿੱਲ ਦੇ ਚੰਡੀਗੜ੍ਹ ਸਥਿਤ ਘਰ ਤੇ ਰੇਡ ਕੀਤੀ। ਇਹ ਰੇਡ ਉਸ ਸਮੇਂ ਸੁਰਖੀਆਂ ਦੇ ਵਿੱਚ ਆਈ ਜਦੋਂ ਇਹ ਖੁਲਾਸਾ ਹੋਇਆ ਕਿ ਗਿੱਲ ਸਿਰਫ ਬਾਰਾਂ ਘੰਟੇ ਪਹਿਲਾਂ ਹੀ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਗਿਆ ਸੀ। ਇਸੇ ਨੂੰ ਲੈ ਕੇ ਹੁਣ ਭਾਜਪਾ ਦੇ ਵੱਲੋਂ ਵੱਡੇ ਸਵਾਲ ਖੜੇ ਕੀਤੇ ਜਾ ਰਹੇ ਨੇ, ਪਰ ਇਸ ਮੁੱਦੇ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਮੋੜਵਾਂ ਜਵਾਬ ਵੀ ਦਿੱਤਾ ਗਿਆ ਹੈ। ਰਣਜੀਤ ਸਿੰਘ ਗਿੱਲ ਦੇ ਘਰ ਹੋਈ ਰੇਡ ਦਾ ਸਬੰਧ ਆਮ ਆਦਮੀ ਪਾਰਟੀ ਦੇ ਵੱਲੋਂ Majithia ਮਾਮਲੇ ਦੇ ਨਾਲ ਜੋੜਿਆ ਜਾ ਰਿਹਾ ਹੈ। ਇਸ ਸਬੰਧ ਵਿੱਚ arshdeep Kaler ਨੇ ਕਿਹਾ ਕਿ ਪੰਜਾਬ ਸਰਕਾਰ ਨੂੰ Majithia ਦੇ ਖਿਲਾਫ ਕੋਈ ਸਬੂਤ ਨਹੀਂ ਮਿਲ ਰਿਹਾ, ਇਸ ਕਰਕੇ ਹੁਣ ਇੱਕ ਨਵਾਂ ਇਲਜ਼ਾਮ ਲਗਾ ਦਿੱਤਾ ਗਿਆ ਕਿ ਗਿਲਕੋ ਦੇ ਮਾਲਕ ਰਣਜੀਤ ਸਿੰਘ ਗਿੱਲ ਦੇ ਨਾਲ bikram majithia ਦਾ ਕੋਈ ਲੈਣ ਦੇਣਾ ਹੈ। arshdeep Kaler ਨੇ ਵਿਜੀਲੈਂਸ ਨੂੰ ਤੇ ਸਰਕਾਰ ਨੂੰ ਚੈਲੰਜ ਕੀਤਾ ਹੈ ਕਿ ਉਹ ਗਿਲਕੋ ਦੇ ਵਿੱਚ Majithia ਦਾ ਹਿੱਸਾ ਹੈ ਤਾਂ ਜਾਣਕਾਰੀ ਜਨਤਕ ਕਰੋ। ਹੋਰ ਕੀ ਕੁਝ ਕਹਿਣਾ ਸੀ arshdeep Kaler ਦਾ, ਤੁਸੀਂ ਵੀ ਸੁਣੋ।
ਦੇਖੋ, ਅੱਜ ਜਿਹੜੀ ਗਿਲਕੋ ਵਾਲੇ ਰਣਜੀਤ ਗਿੱਲ ਸਾਹਿਬ ਦੇ ਘਰੇ ਵਿਜੀਲੈਂਸ ਦੀ ਰੇਡ ਹੋਈ ਹੈ, ਉਹਨੂੰ ਆਮ ਆਦਮੀ ਪਾਰਟੀ ਤੇ ਸਰਕਾਰ ਇਹ ਕਹਿ ਕੇ ਪ੍ਰਚਾਰ ਰਹੀ ਹੈ ਕਿ ਜੀ ਇਹ bikram majithia ਦੇ ਮੁਕੱਦਮੇ ਦੇ ਵਿੱਚ ਹੋਈ ਹੈ, ਇਹਨਾਂ ਦਾ ਆਪਸ ਦੇ ਵਿੱਚ ਲੈਣ ਦੇਣ ਹੈ। ਮੇਰਾ ਆਮ ਆਦਮੀ ਪਾਰਟੀ ਨੂੰ ਸਿੱਧਾ ਜਿਹਾ ਸਵਾਲ ਹੈ ਕਿ ਰਣਜੀਤ ਗਿੱਲ ਸਾਹਿਬ ਨੂੰ ਤਾਂ ਸ਼੍ਰੋਮਣੀ akali dal ਛੱਡੇ ਸਮਾਂ ਹੋ ਗਿਆ, ਔਰ ਪਿੱਛੇ ਜੇ ਤਾਂ ਬੜਾ ਰੌਲਾ ਪਿਆ ਵੀ ਉਹ ਆਮ ਆਦਮੀ ਪਾਰਟੀ ਦੇ ਵਿੱਚ ਆ ਰਹੇ ਨੇ, ਤਾਂ ਹੀ ਅਨਮੋਲ ਗਗਨ ਮਾਨ ਨੇ ਖਰੜ ਤੋਂ ਪ੍ਰੋਟੈਸਟ ਦੇ ਵਿੱਚ ਅਸਤੀਫਾ ਦਿੱਤਾ ਸੀ, ਬਾਅਦ 'ਚ ਤੁਸੀਂ ਮਨਾਇਆ। ਸੋ ਜਿਹੜੇ ਪੰਦਰਾਂ ਵੀਹ ਦਿਨ ਦਾ ਸਮਾਂ ਲੱਗਿਆ, ਕੀ ਕੋਈ ਵਿਜੀਲੈਂਸ ਦਾ ਡੰਡਾ ਦਿਖਾ ਕੇ ਅੰਦਰ ਖਾਤੇ ਰਣਜੀਤ ਗਿੱਲ ਸਾਹਿਬ ਨਾਲ ਸੌਦੇਬਾਜ਼ੀ ਹੋ ਰਹੀ ਸੀ ਤਾਂ ਨਹੀਂ ਵਿਜੀਲੈਂਸ ਦੀ ਰੇਡ ਹੋਈ, ਕਿ ਅੱਜ ਇੱਕਦਮ ਜਦੋਂ ਬੀਜੇਪੀ ਦੇ ਵਿੱਚ ਚਲੇ ਗਏ ਤਾਂ ਵਿਜੀਲੈਂਸ ਦੀਆਂ ਟੀਮਾਂ ਬੜੀ ਮੁਸਤੈਦੀ ਦੇ ਨਾਲ ਉਹਨਾਂ ਦੇ ਘਰੇ ਪਹੁੰਚ ਗਈਆਂ? ਹਾਲਾਂਕਿ ਇਹਦੇ 'ਚ ਸ਼੍ਰੋਮਣੀ akali dal ਦਾ ਵਿਸ਼ਾ ਨਹੀਂ, ਸਾਡਾ ਵਿਸ਼ਾ ਇਹ ਹੈ ਕਿ ਜਿੱਦਾਂ ਪਹਿਲਾਂ ਤੁਸੀਂ ਮਨੋਹਰ ਕਹਾਣੀਆਂ ਸੁਣਾਈਆਂ, ਇੱਕ ਸੌ ਇਕਤਾਲੀ ਕਰੋੜ ਦੀ ਫੋਰਨ ਇਨਵੈਸਟਮੈਂਟ, ਉਨੱਤੀ ਮੋਬਾਈਲ, ਉਹ ਲੱਭੇ ਨਹੀਂ ਨਾ, ਕੋਰਟ 'ਚ ਹੁਣ ਆਏ ਨਹੀਂ। ਫਿਰ ਕਹਿੰਦੇ ਜੀ ਪੰਜ ਸੌ ਚਾਲੀ ਕਰੋੜ ਦੀ ਕਲੀਅਰ ਵਾਟਰ ਕੈਪੀਟਲ ਇਹ Majithia ਦੀ ਹੈ। ਹੁਣ ਕਲੀਅਰ ਵਾਟਰ ਕੈਪੀਟਲ ਨੂੰ ਤੁਸੀਂ ਸੰਮਨ ਤੱਕ ਨਹੀਂ ਕੱਢਦੇ। ਕੀ ਗੱਲ, ਵਿਜੀਲੈਂਸ ਤੇ ਸਰਕਾਰ ਡਰ ਗਈ? ਉਹਨੂੰ ਪਤਾ ਲੱਗ ਗਿਆ ਵੀ ਇਹ ਤਾਂ ਬਹੁਤ ਵੱਡੀ ਕੰਪਨੀ ਹੈ, ਪੰਜਾਹ ਹਜ਼ਾਰ ਕਰੋੜ ਕਲੀਅਰ ਵਾਟਰ ਕੈਪੀਟਲ ਦਾ ਇਕੱਲਾ ਏਸ਼ੀਆ 'ਚ ਲੱਗਿਆ, ਇਹ ਤਾਂ ਸਰਕਾਰ ਪੁੱਠੀ ਕਰ ਦੇਣਗੇ। ਫਿਰ ਹਜ਼ਾਰ ਏਕੜ ਦਾ ਝੂਠ, ਉਹ ਕਿਤੇ ਨਹੀਂ ਲੱਭਿਆ, ਹੁਣ ਕੋਰਟ ਦੇ ਵਿੱਚ ਡਾਕੂਮੈਂਟ ਤੱਕ ਨਹੀਂ ਆਏ। ਹੁਣ ਇੱਕ ਨਵੀਂ ਮਨੋਹਰ ਕਹਾਣੀ, ਹੁਣ ਕਹਿੰਦੇ ਜੀ ਗਿਲਕੋ ਦੇ ਵਿੱਚ bikram majithia ਦਾ ਪੈਸਾ ਲੱਗਿਆ ਤੇ ਸਾਰੀ ਬੀਜੇਪੀ bikram majithia ਦੀ ਸਪੋਰਟ ਤੇ ਆ ਗਈ। ਮੈਂ ਆਮ ਆਦਮੀ ਪਾਰਟੀ ਨੂੰ ਸਪਸ਼ਟ ਕਹਿਣਾ ਚਾਹੁੰਦਾ ਕਿ ਇਦਾਂ ਤਾਂ ਇਹ ਕਹਾਣੀਆਂ ਦਾ ਕੋਈ ਅੰਤ ਹੀ ਨਹੀਂ। ਮੈਨੂੰ ਲੱਗਦਾ ਹੁਣ ਤੁਹਾਡੇ ਕੋਲ ਲੈ ਦੇ ਕੇ ਇੱਕੋ ਕਹਾਣੀ ਬਚ ਗਈ। ਹੁਣ ਇਹ ਕਹਿ ਦੋ ਕਿ ਜੋ Trump ਨੇ ਇਲੈਕਸ਼ਨ ਜਿੱਤੀ ਹੈ, ਉਹ elon musk ਤੇ Trump ਦੀ ਕੰਪਨੀ 'ਚ ਵੀ bikram majithia ਦਾ ਪੈਸਾ। ਇੱਕ ਵਿਜੀਲੈਂਸ ਦੀ ਟੀਮ ਆਪਾਂ ਅਮਰੀਕਾ ਨੂੰ ਵੀ ਤੋਰ ਦਿੰਦੇ ਹਾਂ, ਕਿਉਂਕਿ ਵਿਚਾਰੇ ਉਹਦੇ ਤਾਂ ਹੰਬੇ ਹਾਰੇ ਬੈਠੇ ਨੇ, ਥੱਕ ਗਏ, ਸਰਕਾਰ ਡੰਡਾ ਚਾੜੀ ਜਾ ਰਹੀ ਹੈ, ਲੱਭ ਕੁਛ ਰਿਹਾ ਨਹੀਂ, ਮੁਕੱਦਮਾ ਝੂਠਾ ਹੈ, ਸੋ ਹੁਣ ਇਹਨਾਂ ਨੂੰ ਅਮਰੀਕਾ ਨੂੰ ਤੋਰ ਦਿਓ, ਨਾਲੇ ਵਿਚਾਰੇ ਛੁੱਟੀ ਕਰੇ ਆਉਣਗੇ। ਸੋ ਭਗਵੰਤ ਮਾਨ ਸਾਹਿਬ, ਲੋਕਾਂ ਨੇ ਤੁਹਾਡੀਆਂ ਮਨੋਹਰ ਕਹਾਣੀਆਂ ਬਹੁਤ ਸੁਣ ਲਈਆਂ। ਇਹ ਜਿਹੜੇ ਸਰਕਾਰ ਦੇ ਬੁਲਾਰੇ ਤੁਸੀਂ ਇਹੋ ਜਿਹੇ ਝੂਠੇ ਕੇਸਾਂ ਤੇ ਲਾਏ ਨੇ, ਇਹਨਾਂ ਨੂੰ ਕਹੋ ਪੰਜਾਬ ਦੀ ਗੱਲ ਕਰਨ, ਪੰਜਾਬ ਦੇ ਵਿਗੜਦੇ ਲਾਅ ਐਂਡ ਆਰਡਰ ਦੀ ਗੱਲ ਕਰਨ, ਜਿੱਥੇ ਹਰ ਰੋਜ਼ ਕੋਈ ਨਾ ਕੋਈ ਵਪਾਰੀ, ਖਿਡਾਰੀ, ਸਿੰਗਰ ਗੋਲੀਆਂ ਨਾਲ ਮਰ ਰਿਹਾ, ਜਿੱਥੇ ਨਸ਼ਾ ਘਰ ਘਰ ਤੱਕ ਪਹੁੰਚ ਗਿਆ, ਉਸ ਪੰਜਾਬ ਦੀ ਗੱਲ ਕਰੋ ਜਿਹੜਾ ਅੱਜ ਤੁਸੀਂ ਕਰਜ਼ੇ ਨੀਚੇ ਡਬੋਤਾ ਸਿਰਫ ਕੇਜਰੀਵਾਲ ਦੀ ਸਿਆਸਤ ਚਮਕਾਉਣ ਦੇ ਲਈ। ਇਹ ਜਿਹੜੀਆਂ ਝੂਠੀਆਂ ਸਟੋਰੀਆਂ ਆਪਾਂ ਰੋਜ਼ ਨਿਊਜ਼ ਦੇ ਵਿੱਚ ਪਲਾਂਟ ਕਰਕੇ ਆਪਾਂ ਸਮਝਦੇ ਹਾਂ ਕਿ ਲੋਕਾਂ ਦੇ ਮੁੱਦਿਆਂ ਤੋਂ ਧਿਆਨ ਭਟਕਾ ਲਾਂਗੇ। ਅਸੀਂ ਚੈਲੰਜ ਕਰਦੇ ਹਾਂ, ਸ਼੍ਰੋਮਣੀ Akali dal ਚੈਲੰਜ ਕਰਦਾ ਹੈ ਕਿ ਤੁਸੀਂ ਇੱਕ ਰੁਪਈਆ bikram majithia ਦਾ ਕੋਈ ਦਿਖਾਓ ਇਨਵੈਸਟਮੈਂਟ ਗਿਲਕੋ ਦੇ ਵਿੱਚ, ਨਹੀਂ ਫਿਰ ਉਹਨੂੰ ਜਨਤਕ ਤੌਰ ਤੇ ਮਾਫੀ ਮੰਗਣੀ ਪਊ, ਕਿਉਂਕਿ ਪਬਲਿਕਲੀ ਮੁੱਖ ਮੰਤਰੀ ਸਾਹਿਬ ਝੂਠ ਬਹੁਤ ਬੋਲੇ, ਸਾਰੇ ਝੂਠ ਨੇ, ਅਦਾਲਤ ਦੇ ਵਿੱਚ ਸਬੂਤ ਹੈ ਨਹੀਂ, ਤੇ ਗੱਲਾਂ ਆਪਾਂ ਕਿਹੜੀਆਂ ਕਰ ਰਹੇ ਹਾਂ? ਕਿਉਂ ਆਪਾਂ ਲੋਕਾਂ ਦਾ ਸਮਾਂ ਤੇ ਪੈਸਾ ਬਰਬਾਦ ਕਰਨ ਲੱਗੇ?